ਹਾਂਜੀ ਬਾਈ ਜੀ, ਅੱਜ ਆਪਾਂ ਚੱਲੇ ਆ ਖਨੌਰੀ ਧਰਨੇ ਤੇ, ਬਾਰਾਂ ਫਰਵਰੀ ਅੱਜ। ਆ ਤੁਹਾਨੂੰ ਦਿਖਾਉਂਦੇ ਆ ਆਪਣੇ ਨਾਲ ਕਿੰਨੇ ਕੁ ਬੰਦੇ ਨੇਗੇ, ਕਿੰਨੇ ਕਿਸਾਨ ਨੇ ਵੀਰ। ਆਹ ਦੇਖੋ ਵੀਰ, ਆਪਣੇ ਪਿੰਡ ਧਨਪੁਰਾ ਵੱਲੋਂ ਬਾਈ ਗੱਡੀ ਜਾ ਰਹੀ ਹੈਗੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ। ਇਹ ਸਾਰੇ ਆਪਣੇ ਕਿਸਾਨ ਵੀਰ ਨੇ, ਪ੍ਰਧਾਨ ਸਾਹਿਬ ਜੀ ਮੁਗਲਾ ਸਿੰਘ ਜੀ,
ਮਹਾ ਪੰਚਾਇਤ ਖਨੌਰੀ ਬਾਰਾਂ ਤਰੀਕ,
ਕੁਲਦੀਪ ਸਿੰਘ ਪ੍ਰਧਾਨ। ਬਾਕੀ ਤੁਹਾਨੂੰ ਅੰਦਰ ਦਿਖਾਉਂਦੇ ਆ ਬਾਈ ਕਿੰਨੇ ਕੁ ਸਾਥੀ ਨੇ ਆਪਣੇ ਜਿਹੜੇ ਜਾਂਦੇ ਨੇ। ਧੰਨਵਾਦ ਬਾਈ ਜਿੰਨਾ ਭਰਾਵਾਂ ਦਾ ਜਿਹੜੇ ਜਿਹੜੇ ਜਾਂਦੇ ਨੇ ਕਿਸਾਨੀ ਧਰਨੇ ਤੇ। ਆ ਬੈਠੇ ਨੇ ਬਾਈ ਆਪਣੇ ਕਿਸਾਨ ਸਾਰੇ। ਲੈ ਬਾਈ ਆਪਾਂ ਪਹੁੰਚ ਗਏ ਬਰੇਟੇ। ਆਪਾਂ ਹੁਣ ਪਵਾਉਂਦੇ ਆ ਪੰਪ ਤੋਂ ਤੇਲ। ਪੈਟਰੋਲ ਪੰਪ ਤੋਂ ਤੇਲ ਪਵਾ ਕੇ ਬਈ ਆਪਾਂ ਚੱਲ ਪਏ ਖਨੌਰੀ ਵੱਲ ਨੂੰ, ਜਿੱਥੇ ਕਿ ਅੱਜ ਦੇ ਦਿਨ ਦੀ ਮਹਾਂ ਪੰਚਾਇਤ ਰੱਖੀ ਗਈ ਸੀਗੀ। ਤੁਸੀਂ ਇਹ ਦੇਖੋ ਬਈ, ਅੱਗੇ ਆ ਗਿਆ ਟੋਲ ਪਲਾਜ਼ਾ ਚੋਟੀਆਂ ਵਾਲਾ, ਜਿੱਥੇ ਨਵਾਂ ਟੋਲ ਪਲਾਜ਼ਾ ਬਣਿਆ ਹੈਗਾ। ਤੇ ਸਰਕਾਰਾਂ ਦੇ ਕੰਮ ਦੇਖ ਲਓ ਬਈ, ਥਾਂ ਥਾਂ ਟੋਲ ਪਲਾਜ਼ੇ ਬਣਾ ਰਹੀਆਂ ਨੇ। ਬਾਹਰਲੇ ਮੁਲਕਾਂ 'ਚ ਸਭ ਕੁਝ ਫਰੀ ਹੈ, ਆਪਣੇ ਦੇਖੋ ਕੀ ਕਰੀ ਜਾਂਦੇ ਨੇ ਇਹ। ਤੇ ਜਦੋਂ ਟੋਲ ਪਲਾਜ਼ਿਆਂ ਦੀ ਮਿਆਦ ਵੀ ਖਤਮ ਹੋ ਜਾਂਦੀ ਹੈ, ਇਹ ਤੋਂ ਬਾਅਦ ਵੀ ਚੱਲਦੇ ਰਹਿੰਦੇ ਨੇਗੇ। ਇੱਥੇ ਸਰਕਾਰੀ ਕੰਮ ਹੈ ਬਈ, ਕੋਈ ਗੌਰ ਨਹੀਂ ਕਰਦਾ।
ਉਤਰ ਗਏ ਬਾਈ ਆਪਣੇ ਵਾਲੇ ਸਾਰੇ।
ਇਹ ਤੋਂ ਬਾਅਦ ਪਹੁੰਚ ਗਏ ਆਪਾਂ ਖਨੌਰੀ ਸੰਗਤ ਜੀ। ਚਲੋ ਬਈ ਸੁੱਖੀ, ਵੱਖ-ਵੱਖ ਪਿੰਡਾਂ ਤੋਂ ਬਹੁਤ ਜ਼ਿਆਦਾ ਸੰਗਤ ਆ ਰਹੀ ਹੈ ਬਈ, ਦੇਖ ਸਕਦੇ ਹੋ ਤੁਸੀਂ। ਆ ਕਿਸਾਨ ਵੀਰ ਆ ਗਏ ਬਾਈ ਆਪਣੇ। ਇਹਦੇ ਦੇਖੋ ਬਾਈ, ਟਰੈਕਟਰਾਂ ਦੇ ਵੀ ਆ ਰਹੇ ਨੇਗੇ, ਬੱਸਾਂ ਤੇ ਵੀ ਆ ਰਹੇ ਨੇਗੇ। ਤੇ ਤੁਸੀਂ ਦੇਖ ਸਕਦੇ ਹੋ ਬਾਈ, ਬਹੁਤ ਇਕੱਠ ਹੈਗਾ ਅੱਜ ਵੀ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਇਆ ਕਰੋ ਬਾਈ, ਆਪਣੇ ਖਾਤਰ ਹੀ ਬੈਠੇ ਨੇ ਇਹ। ਡੱਲੇਵਾਲ ਸਾਹਿਬ ਆਪਣੇ ਖਾਤਰ ਹੀ ਬੈਠੇ ਨੇਗੇ ਕਾਨੂੰਨ ਰੱਦ ਕਰਵਾਉਣ ਵਾਸਤੇ। ਸਭ ਨੂੰ ਬੇਨਤੀ ਹੈ ਬਾਈ ਕਿ ਆਇਆ ਕਰੋ ਤੁਸੀਂ, ਘਰਾਂ 'ਚ ਬੈਠ ਕੇ ਨਹੀਂ ਸਰਨਾ ਬਾਈ। ਆਹ ਦੇਖੋ ਬਾਈ, ਬਹੁਤ ਸੰਗਤ ਆਉਂਦੀ ਹੈ ਆਪਣੇ ਪਿੰਡ ਧਨਪੁਰਾ ਤੋਂ ਵੀ ਬਹੁਤ ਸੰਗਤ ਆਈ ਅੱਜ। ਬਹੁਤ ਸਾਰੇ ਕਿਸਾਨ ਪਹੁੰਚ ਰਹੇ ਨੇਗੇ ਬਾਈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਕਾਲ ਕੀਤੀ ਗਈ ਸੀਗੀ।
ਨੌਜਵਾਨ ਬੱਚੇ, ਬਜ਼ੁਰਗ, ਮਾਤਾ, ਭੈਣਾਂ ਸਾਰੇ ਪਹੁੰਚ ਰਹੇ ਨੇ ਬਈ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਬਈ ਵੀ ਜਿਹੜੇ ਵੀ ਘਰੇ ਹੁੰਦੇ ਨੇ ਨਾ, ਵਿਹਲੇ ਹੁੰਦੇ ਨੇਗੇ, ਸਾਰੇ ਪਹੁੰਚਿਆ ਕਰੋ ਬਈ। ਆਪਣੇ ਖਾਤਰ ਹੀ ਹੈ ਇਹ ਸਾਰਾ ਕੁਛ। ਜੇ ਆਪਾਂ ਸਾਥ ਨਹੀਂ ਦੇਵਾਂਗੇ, ਫਿਰ ਹੋਰ ਕੌਣ ਸਾਥ ਦੇਊਗਾ ਬਈ? ਇਹ ਦੇਖੋ ਬਈ, ਮਾਤਾ ਹੋਰੀ ਵੀ ਆ ਰਹੀਆਂ ਨੇ, ਇਹਨਾਂ ਦਾ ਵੀ ਬਹੁਤ ਯੋਗਦਾਨ ਹੈਗਾ। ਹਾਂਜੀ ਬਾਈ ਜੀ, ਆਹ ਲੰਗਰ ਹੈਗਾ ਬਾਈ ਗੰਨੇ ਦੇ ਜੂਸ ਦਾ। ਇਹ ਪਿੰਡ ਭੁੱਖੜੀ, ਜ਼ਿਲ੍ਹਾ ਲੁਧਿਆਣਾ ਵੱਲੋਂ ਲਗਾਇਆ ਗਿਆ ਹੈ। ਇਹ ਦੇਖ ਸਕਦੇ ਹੋ ਬਾਈ ਤੁਸੀਂ, ਪਿੰਡ ਭੁੱਖੜੀ, ਜ਼ਿਲ੍ਹਾ ਲੁਧਿਆਣਾ ਵੱਲੋਂ। ਇਹ ਨੇ ਬਾਈ ਹਰਿਆਣੇ ਦੇ ਤਾਊ ਹੋਰੀ। ਇਹਨਾਂ ਨੇ ਸਾਬਤ ਕਰਤਾ ਬਈ ਕਿ ਪੰਜਾਬ ਕਾ ਛੋਟਾ ਭਾਈ ਹੈ ਹਰਿਆਣਾ, ਤੇ ਇਹ ਵੀ ਆਪਣਾ ਪੂਰਾ ਸਾਥ ਦੇ ਰਹੇ ਨੇ। ਵਾਹਿਗੁਰੂ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਇੱਥੋਂ ਪਤਾ ਲੱਗਦਾ ਵੀ ਆਪਣੀ ਭਾਈਚਾਰਕ ਸਾਂਝ ਹਾਲੇ ਵੀ ਬਹੁਤ ਕਾਇਮ ਹੈਗਾ, ਇੱਕ ਦੂਜੇ ਨੂੰ ਚਾਹੁੰਦੇ ਨੇ ਪੰਜਾਬੀ ਹਰਿਆਣਵੀ।
ਪੱਥਰ ਆ ਮੂਹਰੇ ਵੱਡੇ ਵੱਡੇ, ਉਹ ਟੈਂਕ ਨੂੰ ਉਹ ਤਾਂ ਪਾਣੀ ਮਾਰਨ ਵਾਲੀਆਂ, ਉਹ ਕੱਖਾਂ ਪਰ ਮਾਰਦਾ ਲੋਕ ਦੇ ਵਿੱਚ ਲੋਕ ਸਾਰੇ ਸਾਰੀ ਗੱਲ ਤੇ ਖੇਤ ਵਾਲਾ ਦਾ ਕੋਈ ਪਰਵਾਹ ਨਹੀਂ।
स्पीड से किसान विरोधी नीतियों को लागू करने का कार्य किया है। इसलिए कोई पॉलिटिकल पार्टी हमारी सगी नहीं है। हमारी लड़ाई इनकी गलत नीतियों से है। तो चाहे कहीं पे भी सरकार बना लो, हमें कोई फर्क नहीं पड़ने वाला। हम उसी मजबूती से, उसी दृढ़ इरादे से अपनी मांगों को पूरा होने तक संघर्ष करते रहेंगे। साथियों, कोई भाई ये ना सोचे कि चौदह तारीख की मीटिंग आ गई तो हमारा सारा मामला उसी दिन हल हो जाएगा।
अभी हमने जीत का सिर्फ एक पड़ाव पार किया है, जीत की तरफ हमने एक कदम बढ़ाया है। अभी जीतने के लिए और कदम उठाने भी बाकी है। लेकिन मैं साथ में यह भी कहना चाहता हूं कि जब गांव-गांव में कई लोग ये कहने लग गए थे कि सरकार तो फलानी जगह जीत गई, फलानी जगह जीत गई, अब सरकार नहीं सुनेगी, उस समय सरदार जगजीत सिंह डल्लेवाल जी के नेतृत्व में आजाद भारत का जो सबसे लंबा और सबसे बड़ा सत्याग्रह शुरू हुआ, उस सबसे बड़े और सबसे लंबे सत्याग्रह ने सरकार को बातचीत की टेबल पे आने के लिए मजबूर किया। सरकार को बातचीत की टेबल पर लाने के लिए सरदार जगजीत सिंह डल्लेवाल जी ने अनगिने कष्ट अपने शरीर के ऊपर सहे हैं। हम भूल नहीं सकते उन्नीस दिसंबर का वो दिन जब दो बजे सरदार जगजीत सिंह डल्लेवाल जी को वीडियो कॉन्फ्रेंस के माध्यम से माननीय सुप्रीम कोर्ट में जुड़ के अपनी बात रखनी थी। जब वो स्नान करके अपनी ट्रॉली में वापस जा रहे थे तो बाथरूम से निकलते ही वो गिर गए थे इसी स्टेज के नीचे, जिस स्टेज पे आज लोग भाषण दे रहे हैं, जिस स्टेज से हम अपनी बात रख रहे हैं, इसी स्टेज के नीचे सरदार जगजीत सिंह डल्लेवाल जी उन्नीस दिसंबर को बेहोश होकर गिर गए थे। उनका ब्लड प्रेशर इतना नीचे चला गया था कि मशीनों ने मापना बंद कर दिया था। उनका पल्स रेट छत्तीस सैंतीस तक चला गया था। वो दिन हम भूले नहीं और अपनी जिंदगी में कभी भूलेंगे भी नहीं। और इस देश के किसी किसान को भी वो दिन नहीं भूलना चाहिए। और जब वो बेहोशी में जा रहे थे तो जगजीत सिंह डल्लेवाल जी ने एक बात कही थी। काका सिंह कोटड़ा जी उनके नजदीक खड़े थे, उनके नजदीक वो मौके के गवाह हैं। काका सिंह कोटड़ा जी को एक ही बात कही थी कि काके बता दियो दुनिया को कि डल्लेवाल कोई ड्रामा नहीं कर रहा था, डल्लेवाल अपनी किसान कौम के लिए जान की बाजी लगा के जान की कुर्बानी दे के चला गया। ਸਤਿ ਸ੍ਰੀ ਅਕਾਲ। वो दिन हमें याद है, लेकिन उसके बावजूद वो सात से आठ मिनट बोले और सात से आठ मिनट बोल के जो सबसे महत्वपूर्ण बात उन्होंने कही कि मैं कहना चाहता हूं कि डल्लेवाल कुछ नहीं कर रहा, डल्लेवाल ने कुछ नहीं किया।
किसान के बाद में पहले व्यक्ति है हिंदुस्तान के किसानों को विचार करते हैं।
ਆਜੋ ਭੈਣ ਜੀ, ਆਜੋ।
हम कहते हैं महाकुंभ है, ये किसानों का महाकुंभ है। मैं तो साफ कह रहा हूं किसान संत
ਆਜੋ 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 ਭਾਜੀ ਆਜੋ।
किसानों को देखना है वाकई में कुंभ तो यहाँ आए।
ਹਾਂਜੀ ਬਾਈ ਜੀ, ਇਹ ਤਰਨਤਾਰਨ ਜ਼ਿਲ੍ਹੇ ਵੱਲੋਂ ਗੁਰੂ ਦਾ ਲੰਗਰ ਹੈਗਾ ਖਨੌਰੀ ਬਾਰਡਰ ਤੇ, ਦਾਲ ਰੋਟੀਆਂ ਤੇ ਮਿੱਠੇ ਚੌਲਾਂ ਦਾ। ਇਹ ਤੁਸੀਂ ਦੇਖ ਸਕਦੇ ਹੋ ਬਾਈ ਖਨੌਰੀ ਬਾਰਡਰ ਤੇ ਕਿੰਨਾ ਇਕੱਠ ਹੈਗਾ। ਸਾਰੇ ਕਿਸਾਨ ਵੀਰ ਆਪਣੇ ਦਸਵੰਧ ਵਿੱਚੋਂ ਹਿੱਸਾ ਪਾਉਂਦੇ ਨੇਗੇ, ਲੰਗਰ ਲਾਉਂਦੇ ਨੇਗੇ। ਚਾਹ ਦਾ ਲੰਗਰ ਜੀ, ਮਿੱਠੇ ਚੌਲਾਂ ਦਾ ਲੰਗਰ
ਹਾਂ ਬਈ,
ਤੇ ਅਚਾਰ ਵੀਰੇ। ਖਨੌਰੀ ਬਾਰਡਰ ਤੇ ਹੈ ਬਾਈ ਇਹ ਤਰਨਤਾਰਨ ਜ਼ਿਲ੍ਹੇ ਵੱਲੋਂ ਲੰਗਰ ਦੀ ਸੇਵਾ। ਇੱਧਰ ਬਾਈ ਲੰਗਰ ਪਕਾਉਂਦੇ ਨੇ ਜੀ, ਉਧਰ ਮਾਤਾ ਭੈਣਾਂ ਲੱਗੀਆਂ ਹੋਈਆਂ ਨੇ ਜੀਆਂ, ਇੱਧਰ ਬਾਬਾ ਜੀ ਬੈਠੇ ਨੇਗੇ। ਇਹਨਾਂ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈਗਾ। ਤੇ ਲੰਗਰ ਵਾਸਤੇ ਸਬਜ਼ੀ, ਰਾਸ਼ਨ ਪਾਣੀ ਬਹੁਤ ਜ਼ਿਆਦਾ ਮਾਤਰਾ ਵਿੱਚ ਆਉਂਦਾ ਸੰਗਤ ਜੀ ਵੱਲੋਂ, ਤੁਸੀਂ ਦੇਖ ਸਕਦੇ ਹੋ ਬਈ। ਵਾਹਿਗੁਰੂ ਤਰੱਕੀਆਂ ਬਖਸ਼ੇ ਇਹਨਾਂ ਭਰਾਵਾਂ ਨੂੰ ਜਿਹੜੇ ਵੀ ਲੰਗਰ ਲਾਉਂਦੇ ਨੇਗੇ। ਆ ਦੇਖੋ ਬਈ, ਬਠਿੰਡੇ ਹਲਕੇ ਵੱਲੋਂ ਖਨੌਰੀ ਬਾਰਡਰ ਤੇ ਪ੍ਰਸ਼ਾਦ ਦਾ ਲੰਗਰ ਚੱਲਦਾ, ਦੇਸੀ ਘਿਓ ਦਾ ਪ੍ਰਸ਼ਾਦ ਬਈ, ਨਾਲੇ ਰੋਟੀਆਂ ਪ੍ਰਸ਼ਾਦੇ। ਆ ਦੇਖੋ ਵੀਰੇ, ਬਹੁਤ ਇਕੱਠ ਹੈਗਾ। ਹਾਂਜੀ ਬਾਈ ਜੀ, ਲਓ ਜੀ ਹੁਣ ਆਪਾਂ ਧਰਨੇ ਤੋਂ ਵਾਪਸ ਚੱਲੇ ਆ ਆਪਣੇ ਪਿੰਡ ਤੇ ਤੁਹਾਨੂੰ ਦਿਖਾਉਣੇ ਆ ਸੰਗਤ ਆਉਂਦੀ ਹੋਈ। ਆ ਬੈਠੇ ਆਪਣੇ ਪਿੰਡ ਵਾਲੇ ਬਾਈ। ਵੈਨ ਕੀ ਵੈਨ ਦੀ ਵੇਟ ਕਰਦੇ ਨੇ ਵੀ ਆ ਰਹੀ ਹੈ, ਵੀ ਵੈਨ ਆ ਰਹੀ ਹੈ, ਵਾਪਸੀ ਤੇ ਚੱਲਾਂਗੇ। ਆਹ ਬੰਦਾ ਬਈ ਆਪਣਾ ਦੋ ਦਿਨ ਪਿੰਡ ਲਾਉਂਦਾ ਹੈ ਤੇ ਪੰਜ ਦਿਨ ਧਰਨੇ ਤੇ ਹੁੰਦਾ ਹੈ।
ਇਸ ਤੋਂ ਬਾਅਦ ਬਈ ਆਪਾਂ ਚੱਲ ਪਏ ਆਪਣੇ ਪਿੰਡ ਨੂੰ। ਪਿੰਡ ਨੂੰ ਆਉਂਦੇ ਹੋਏ ਮਸਤੀ ਵੀ ਕਰੀ ਬਈ, ਬਹੁਤ ਜ਼ਿਆਦਾ ਹਾਸਾ ਠੱਠਾ ਵੀ ਹੋਇਆ। ਇਹ ਬਈ ਜਾਖਲ ਸ਼ਹਿਰ ਹੈਗਾ। ਜਾਖਲ ਚੋਂ ਕ੍ਰੋਸ ਹੁੰਦੇ ਹੋਏ ਆਪਾਂ ਪਹੁੰਚ ਗਏ ਚੋਟੀਆਂ ਕੈਂਚੀਆਂ 'ਤੇ। ਇਹ ਮਿੱਤਰੋ ਚੋਟੀਆਂ ਕੈਂਚੀਆਂ ਨੇਗੀਆਂ, ਮੰਨ ਕੇ ਚੱਲੋ ਕਿ ਹਰਿਆਣੇ ਪੰਜਾਬ ਦਾ ਬਾਰਡਰ ਹੀ ਮੰਨ ਕੇ ਚੱਲੋ ਵੀ ਇਹ ਹਰਿਆਣੇ ਪੰਜਾਬ ਦਾ ਬਾਰਡਰ ਹੀ, ਇੱਥੇ ਚੈਕਿੰਗ ਬਹੁਤ ਹੁੰਦੀ ਹੈਗੀ। ਇੱਥੋਂ ਪਾਰ ਕਰਨ ਸਾਰ ਆਉਂਦਾ ਬਾਈ ਟੋਲ ਪਲਾਜ਼ਾ, ਜਿਹੜਾ ਕਿ ਨਵਾਂ ਲੱਗਿਆ ਹੈਗਾ ਹੁਣ।
ਇਹ ਬਈ ਸਾਹਮਣੇ ਟੋਲ ਪਲਾਜ਼ਾ ਹੈਗਾ, ਜਿਹੜਾ ਕਿ ਹੁਣ ਨਵਾਂ ਲੱਗਿਆ ਹੈਗਾ ਚੋਟੀਆਂ ਦੇ ਕੋਲੇ। ਅਤੇ ਟੋਲ ਪਲਾਜ਼ੇ ਤੋਂ ਅੱਗੇ ਟੱਪ ਕੇ ਅਤੇ ਬਰੇਟਾ ਸਾਈਡ ਪਿੱਛੇ ਟੱਪ ਕੇ ਦੋ ਸੜਕਾਂ ਨੇ ਬਈ, ਜਿਹਨੂੰ ਆਪਾਂ ਜਿਹਦੇ ਰਾਹੀਂ ਆਪਾਂ ਟੋਲ ਪਲਾਜ਼ਾ ਕੱਟ ਵੀ ਸਕਦੇ ਹਾਂ। ਫਿਰ ਆਪਾਂ ਪਹੁੰਚ ਗਏ ਬਾਈ ਬਰੇਟੇ, ਇਹ ਬਰੇਟਿਆਂ ਵਾਲਾ ਹੈਗਾ। ਅਤੇ ਇੱਥੋਂ ਆਪਾਂ ਚਲੇ ਗਏ ਬਈ ਬਾਜ਼ਾਰ ਵਾਲੀ ਸਾਈਡ ਕੱਟ ਕੇ ਬਾਗ ਵਾਲੀ ਸੜਕ। ਬਾਗ ਵਾਲੀ ਸੜਕ ਤੋਂ ਬਾਅਦ ਆਪਾਂ ਆਏ ਬਈ ਫਾਟਕ ਕੋਲੇ। ਅੱਜ ਜ਼ਿੰਦਗੀ 'ਚ ਪਹਿਲੀ ਵਾਰੀ ਆਪਾਂ ਨੂੰ ਬਰੇਟਾ ਵਾਲਾ ਫਾਟਕ ਖੁੱਲ੍ਹਾ ਮਿਲਿਆ ਬਾਈ, ਨਹੀਂ ਤਾਂ ਇਹ ਲੱਗਿਆ ਹੀ ਹੁੰਦਾ ਹੈਗਾ। ਇਸ ਤੋਂ ਬਾਅਦ ਬਈ ਆਪਾਂ ਪਿੰਡ ਆਏ। ਇਹ ਆਪਣੇ ਪਿੰਡ ਦਾ ਗੇਟ ਹੈ ਬਾਈ ਧਨਪੁਰੇ ਦਾ। ਅਤੇ ਤੁਸੀਂ ਦੇਖ ਸਕਦੇ ਹੋ ਬਈ ਆਪਣੇ ਪਿੰਡ 'ਚ ਨਾਲਾ ਟੱਪਣ ਸਾਰ ਪੈਟਰੋਲ ਪੰਪ ਆਉਂਦਾ ਹੈਗਾ। ਸ਼ਾਮ ਦੇ ਕੋਈ ਅੱਠ ਕੁ ਵਜੇ ਹੋਣੇ ਜਦੋਂ ਆਪਾਂ ਵਾਪਸ ਆਏ ਸੀਗੇ ਖਨੌਰੀ ਬਾਰਡਰ ਤੋਂ। ਸਾਰੀ ਸੰਗਤ ਨੂੰ ਉਤਾਰਦੇ ਆਏ ਜਿੱਥੇ ਜਿੱਥੋਂ ਚੜ੍ਹੇ ਸੀਗੇ। ਇਸ ਤੋਂ ਅੱਗੇ ਚੱਲੇ ਬਈ ਆਪਾਂ ਗੁਰਦੁਆਰੇ ਵਾਲੀ ਸਾਈਡ ਗਏ ਸੀਗੇ। ਉੱਧਰ ਆਪਾਂ ਆਪਣੇ ਕੇਸਰ ਬਿੱਲੇ ਦੇ ਡੈਡੀ ਨੂੰ ਉਤਾਰ ਕੇ ਆਏ ਸੀਗੇ। ਅਤੇ ਇਹ ਦੇਖੋ ਬਈ ਕੇਸਰ ਦਾ ਡੈਡੀ, ਇਹਦੀ ਬਹੁਤ ਦੇਣ ਹੈ ਬਈ ਧਰਨੇ 'ਤੇ, ਬਹੁਤ ਧਰਨੇ 'ਤੇ ਜਾਂਦਾ ਹੈ, ਹਫ਼ਤੇ 'ਚ ਪੰਜ ਪੰਜ ਦਿਨ ਲਾ ਕੇ ਆਉਂਦਾ ਇਹ ਧਰਨੇ 'ਤੇ। ਇਹ ਤੋਂ ਬਾਅਦ ਬਈ ਆ ਚੱਲ ਪਏ ਆਪਾਂ ਆਪਣੇ ਘਰਾਂ ਨੂੰ। ਅਤੇ ਇਹ ਆ ਗਿਆ ਬਈ ਆਪਣਾ ਬੱਸ ਅੱਡਾ ਸਸਪਾਲੀ ਵਾਲਾ, ਜਿੱਥੇ ਆਪਾਂ ਸਾਰੇ ਉਤਰੇ ਅਤੇ ਉਤਰ ਕੇ ਆਪਾਂ ਆਪਣੇ ਘਰਾਂ ਨੂੰ ਹੋ ਗਏ ਬਈ। ਇਹ ਦੇਖੋ ਆਪਣੇ ਕਿਸਾਨ ਵੀ ਸਾਰੇ ਇੱਥੇ ਉਤਰ ਰਹੇ ਨੇਗੇ। ਇਹ ਸਤਿਗੁਰ ਹੈ ਬਈ ਆਪਣਾ ਬਿਜਲੀ ਵਾਲੇ। ਅਤੇ ਇੱਥੋਂ ਚੱਲ ਗਏ ਆਪਾਂ ਘਰਾਂ ਨੂੰ ਬਈ। ਅਤੇ ਬਈ ਵੱਧ ਤੋਂ ਵੱਧ ਬੇਨਤੀ ਹੈ ਕਿ ਵੱਧ ਤੋਂ ਵੱਧ ਕਿਸਾਨੀ ਧਰਨਿਆਂ 'ਤੇ ਜਾਇਆ ਕਰੋ ਬਈ।